ਦੇਵਤਿਆਂ ਦੀ ਧਰਤੀ ਦੇ ਉੱਤੇ ਦਾਨਵਾਂ ਦਾ, ਰਾਖਸ਼ਾਂ ਦਾ ਖੇਡ ਹੋ ਰਿਹਾ। ਹਿਮਾਚਲ ਨੂੰ ਦੇਵ ਭੂਮੀ ਕਿਹਾ ਜਾਂਦਾ, ਦੇਵਤਿਆਂ ਦੀ ਭੂਮੀ ਧਰਤੀ ਕਿਹਾ ਜਾਂਦਾ ਹੈ। ਉਸ ਧਰਤੀ ਦੇ ਉੱਤੇ ਇੱਕ ਪੰਜਾਬੀ ਜੋੜੇ ਦੇ ਨਾਲ ਉਹਨਾਂ ਨੂੰ ਸੈਂਕੜੇ ਬੰਦਿਆਂ ਦੁਆਰਾ ਹਿਮਾਚਲ ਦੇ ਵਿੱਚ ਬੁਰੀ ਤਰ੍ਹਾਂ ਕੁੱਟਿਆ ਜਾਂਦਾ। ਪੰਜਾਬ ਦੇ ਮੁੱਖ ਮੰਤਰੀ ਦੀ ਕੋਈ ਪ੍ਰਤੀਕਿਰਿਆ ਇਹਦੇ ਉੱਤੇ ਨਹੀਂ ਆਈ। ਮੈਂ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਨੂੰ ਕਿ ਹਿਮਾਚਲ ਦੇ ਵਿੱਚ ਜਿੱਥੇ ਤੁਹਾਡੀ ਪਾਰਟੀ ਦਾ, ਕਾਂਗਰਸ ਦਾ ਮੁੱਖ ਮੰਤਰੀ ਹੈ, ਉਹਦੇ ਵੱਲੋਂ ਹਾਲੇ ਤੱਕ ਕੋਈ ਬਿਆਨ, ਕੋਈ ਪ੍ਰਤੀਕਿਰਿਆ, ਕੋਈ ਉਹਨਾਂ ਬੰਦਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਨਾ ਹੋਣਾ, ਇਹ ਕੀ ਦਰਸਾਉਂਦਾ ਹੈ? ਕਾਂਗਰਸ ਪ੍ਰਧਾਨ ਰਾਹੁਲ ਗਾਂਧੀ, ਸੋਨੀਆ ਗਾਂਧੀ, ਖੜਗੇ ਸਾਹਿਬ ਇਸ ਗੱਲ ਦੇ ਉੱਤੇ ਆਪਣੀ ਪ੍ਰਤੀਕਿਰਿਆ, ਆਪਣਾ ਬਿਆਨ ਦੇਣਗੇ ਕਿ ਇੱਕ ਪੰਜਾਬੀ ਜੋੜੇ ਨੂੰ ਹਿਮਾਚਲ ਦੇ ਵਿੱਚ ਜਿੱਥੇ ਸਰਕਾਰ ਕਾਂਗਰਸ ਦੀ ਆ, ਕੁੱਟਿਆ ਜਾਂਦਾ। ਮਾੜੀ ਮਾੜੀ ਗੱਲ ਤੇ ਟਵੀਟ ਕਰਨ ਵਾਲਾ, ਮਾੜੀ ਮਾੜੀ ਗੱਲ ਤੇ ਬਿਆਨ ਦੇਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਹਾਲੇ ਤੱਕ ਚੁੱਪ ਹੈ, ਬੋਲਿਆ ਹੀ ਨਹੀਂ। ਮੈਂ ਚੇਤਾਵਨੀ ਦੇਣਾ ਚਾਹੁੰਦਾ, ਇਸ ਗੱਲ ਦੀ ਜ਼ਿੰਮੇਵਾਰ ਸਰਕਾਰ ਹੋਊਗੀ, ਕਿਉਂਕਿ ਕੰਮ ਸਰਕਾਰਾਂ ਦਾ ਹੈ, ਕੰਮ ਲੋਕਾਂ ਦਾ ਨਹੀਂ ਹੈ। ਇਹ ਜਿਹੜੀ ਹਕੂਮਤ ਆ ਸਿੱਖਾਂ ਦਾ ਸ਼ਿਕਾਰ ਖੇਡਣ ਲਈ ਫਿਰ ਉਹੀ ਜਿਹੜੀ ਰਣਨੀਤੀ ਉਹ ਤਿਆਰ ਕਰ ਰਹੀ ਹੈ। ਅਗਲੀ ਮੈਂ ਬੇਨਤੀ ਕਰਦਾ, ਇਹ ਚੇਤਾਵਨੀ ਸਮਝ ਲਓ, ਬੇਨਤੀ ਸਮਝ ਲਓ, ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੀਆਂ ਵੀ ਹਿਮਾਚਲ ਦੇ ਬੰਦਿਆਂ ਦੀਆਂ ਇੱਥੇ ਕਲੋਨੀਆਂ ਬਣੀਆਂ ਹੋਈਆਂ ਨੇ, ਖਰੜ ਦੇ ਵਿੱਚ, ਮੋਹਾਲੀ ਦੇ ਵਿੱਚ, ਜੀਰਕਪੁਰ ਦੇ ਵਿੱਚ, ਅਸੀਂ ਉਹਨਾਂ ਦਾ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰਾਂਗੇ, ਘਿਰਾਓ ਕਰਾਂਗੇ। ਇਹਨਾਂ ਧੋਖੇਬਾਜ਼ ਗੱਦਾਰਾਂ ਦੇ ਕਰਕੇ, ਇਹਨਾਂ ਲੀਡਰਾਂ ਕਰਕੇ ਪਿਛਲੇ 8-10 ਸਾਲਾਂ ਦੇ ਵਿੱਚ ਘੱਟੋ ਘੱਟ 65-70 ਹਜ਼ਾਰ ਬੰਦਾ ਕਰੀਬ ਕਰੀਬ ਹਿਮਾਚਲ ਦਾ ਪੰਜਾਬ ਦੇ ਵਿੱਚ ਆ ਕੇ ਸਰਕਾਰੀ ਨੌਕਰੀਆਂ ਲੈ ਚੁੱਕਿਆ। ਦੇਵਤਿਆਂ ਦੀ ਧਰਤੀ ਦੇ ਉੱਤੇ ਦਾਨਵਾਂ ਦਾ, ਰਾਖਸ਼ਾਂ ਦਾ ਖੇਡ ਹੋ ਰਿਹਾ। ਹਾਂਜੀ, ਮੈਂ ਗੱਲ ਕਰ ਰਿਹਾ ਹਿਮਾਚਲ ਦੀ। ਹਿਮਾਚਲ ਨੂੰ ਦੇਵ ਭੂਮੀ ਕਿਹਾ ਜਾਂਦਾ, ਦੇਵਤਿਆਂ ਦੀ ਭੂਮੀ ਧਰਤੀ ਕਿਹਾ ਜਾਂਦਾ ਹੈ। ਉਸ ਧਰਤੀ ਦੇ ਉੱਤੇ ਇੱਕ ਪੰਜਾਬੀ ਜੋੜੇ ਦੇ ਨਾਲ ਜਿਹੜੀ ਪਿਛਲੇ ਦਿਨਾਂ 'ਚ ਕੁੱਟਮਾਰ ਹੋਈ ਆ, ਬਹੁਤ ਬੁਰੀ ਤਰ੍ਹਾਂ ਉਸ ਪੰਜਾਬੀ ਜੋੜੇ ਨੂੰ, ਇੱਕ ਪੰਜਾਬੀ ਨੌਜਵਾਨ ਸੀ, ਨਾਲ ਉਹਦੇ ਇੱਕ ਉਹਦੀ ਜਿਹੜੀ ਸਾਥਣ ਸੀਗੀ, ਉਹ ਗੋਰੀ ਸੀਗੀ, ਉਹਨਾਂ ਨੂੰ ਸੈਂਕੜੇ ਬੰਦਿਆਂ ਦੁਆਰਾ ਹਿਮਾਚਲ ਦੇ ਵਿੱਚ ਬੁਰੀ ਤਰ੍ਹਾਂ ਕੁੱਟਿਆ ਜਾਂਦਾ। ਇੱਕ ਪੰਜਾਬੀ ਨੌਜਵਾਨ ਆਪਣੀ ਜੀਵਨ ਸਾਥਣ ਨੂੰ ਨਾਲ ਲੈ ਕੇ ਹਿਮਾਚਲ ਘੁੰਮਣ ਫਿਰਨ ਲਈ ਜਾਂਦਾ, ਉੱਥੇ ਸੈਂਕੜੇ ਬੰਦਿਆਂ ਦਾ ਆ ਕੇ ਝੁੰਡ ਘੇਰ ਲੈਂਦਾ ਤੇ ਉਹਦੀ ਬੁਰੀ ਤਰ੍ਹਾਂ ਕੁੱਟਮਾਰ ਕਰਦਾ। ਉਸ ਤੋਂ ਬਾਅਦ ਜਿਹੜਾ ਸ਼ਰਮਨਾਕ ਹੁਣ ਤੱਕ ਜਿਹੜੀ ਗੱਲਬਾਤ ਵਾਪਰ ਰਹੀ ਹੈ, ਪੰਜਾਬ ਦੇ ਮੁੱਖ ਮੰਤਰੀ ਦੀ ਕੋਈ ਪ੍ਰਤੀਕਿਰਿਆ ਇਹਦੇ ਉੱਤੇ ਨਹੀਂ ਆਈ। ਹਿਮਾਚਲ ਦਾ ਮੁੱਖ ਮੰਤਰੀ, ਜਿਹੜਾ ਕਿ ਕਾਂਗਰਸ ਦਾ ਮੁੱਖ ਮੰਤਰੀ ਹੈ, ਜਿਹੜੀ ਕਾਂਗਰਸ ਕਹਿੰਦੀ ਹੈ ਅਸੀਂ ਸੈਕੂਲਰ ਹਾਂ, ਅਸੀਂ ਧਰਮ ਨਿਰਪੱਖ ਹਾਂ, ਅਸੀਂ ਧਰਮ ਦੀ, ਜਾਤ ਦੀ ਰਾਜਨੀਤੀ ਨਹੀਂ ਕਰਦੇ, ਮੈਂ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਨੂੰ ਕਿ ਹਿਮਾਚਲ ਦੇ ਵਿੱਚ ਜਿੱਥੇ ਤੁਹਾਡੀ ਪਾਰਟੀ ਦਾ, ਕਾਂਗਰਸ ਦਾ ਮੁੱਖ ਮੰਤਰੀ ਹੈ, ਉਹਦੇ ਵੱਲੋਂ ਹਾਲੇ ਤੱਕ ਕੋਈ ਬਿਆਨ, ਕੋਈ ਪ੍ਰਤੀਕਿਰਿਆ, ਕੋਈ ਉਹਨਾਂ ਬੰਦਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਨਾ ਹੋਣਾ, ਇਹ ਕੀ ਦਰਸਾਉਂਦਾ ਹੈ? ਇਹ ਦਰਸਾਉਂਦਾ ਹੈ ਕਿ ਜੋ ਹਾਲਾਤ ਇੱਥੇ ਘੱਟ ਗਿਣਤੀਆਂ ਦੇ ਨਾਲ ਲਗਾਤਾਰ ਇਸ ਧਰਤੀ ਦੇ ਉੱਤੇ ਉਹਨਾਂ ਦੇ ਉੱਤੇ ਜ਼ੁਲਮ ਹੁੰਦੇ ਆ ਰਹੇ ਆ, ਧੱਕੇ ਹੁੰਦੇ ਆ ਰਹੇ ਆ, ਚਾਹੇ ਪੰਜਾਬ ਦੇ ਨਾਲ ਪਹਿਲਾਂ ਵੀ 84 ਵੇਲੇ, ਉਸ ਤੋਂ ਪਹਿਲਾਂ ਵੀ ਤੇ ਉਸ ਤੋਂ ਬਾਅਦ ਵੀ ਲਗਾਤਾਰ ਜਿਹੜਾ ਜ਼ੁਲਮ ਤੇ ਧੱਕਾ ਹੋਇਆ, ਉਹ ਅੱਜ ਵੀ ਪੰਜਾਬੀ ਉਸ ਨੂੰ ਝੱਲ ਰਹੇ ਨੇ। ਕੀ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ, ਸੋਨੀਆ ਗਾਂਧੀ, ਖੜਗੇ ਸਾਹਿਬ ਇਸ ਗੱਲ ਦੇ ਉੱਤੇ ਆਪਣੀ ਪ੍ਰਤੀਕਿਰਿਆ, ਆਪਣਾ ਬਿਆਨ ਦੇਣਗੇ ਕਿ ਇੱਕ ਪੰਜਾਬੀ ਜੋੜੇ ਨੂੰ ਹਿਮਾਚਲ ਦੇ ਵਿੱਚ ਇੱਥੇ ਸਰਕਾਰ ਕਾਂਗਰਸ ਦੀ ਆ ਕੁੱਟਿਆ ਜਾਂਦਾ? ਮਾੜੀ ਮਾੜੀ ਗੱਲ ਤੇ ਟਵੀਟ ਕਰਨ ਵਾਲਾ, ਮਾੜੀ ਮਾੜੀ ਗੱਲ ਤੇ ਬਿਆਨ ਦੇਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਹਾਲੇ ਤੱਕ ਚੁੱਪ ਹੈ, ਬੋਲਿਆ ਹੀ ਨਹੀਂ। ਇਹ ਛੋਟੀ ਘਟਨਾ ਨਹੀਂ, ਬਹੁਤ ਵੱਡੀ ਘਟਨਾ ਹੈ ਕਿ ਸੈਂਕੜੇ ਬੰਦਿਆਂ ਦੁਆਰਾ ਬੁਰੀ ਤਰ੍ਹਾਂ ਇੱਕ ਪੰਜਾਬੀ ਨੌਜਵਾਨ ਤੇ ਨਾਲ ਉਹਦੀ ਸਾਥਣ ਦੀ ਕੁੱਟਮਾਰ ਕਰਨਾ। ਤੇ ਮੈਂ ਚੇਤਾਵਨੀ ਦੇਣਾ ਚਾਹੁੰਦਾ, ਇਸ ਗੱਲ ਦੀ ਜ਼ਿੰਮੇਵਾਰ ਸਰਕਾਰ ਹੋਊਗੀ, ਕਿਉਂਕਿ ਕੰਮ ਸਰਕਾਰਾਂ ਦਾ, ਇਹ ਕੰਮ ਲੋਕਾਂ ਦਾ ਨਹੀਂ ਆ। ਇਹ ਕੰਮ ਪੰਜਾਬ ਸਰਕਾਰ ਨੇ ਹਿਮਾਚਲ ਸਰਕਾਰ ਨਾਲ ਗੱਲ ਕਰਨੀ ਹੈ, ਪੰਜਾਬ ਸਰਕਾਰ ਨੇ ਸੈਂਟਰ ਦੀ ਸਰਕਾਰ ਨਾਲ ਗੱਲ ਕਰਨੀ ਹੈ ਵੀ ਜੋ ਪੰਜਾਬੀਆਂ ਨਾਲ ਹਿਮਾਚਲ 'ਚ ਪਹਿਲੀ ਵਾਰ ਧੱਕਾ ਨਹੀਂ ਹੋਇਆ, ਅੱਗੇ ਵੀ ਕਈ ਵਾਰੀ ਹਿਮਾਚਲ ਦੇ ਵਿੱਚ ਜਦੋਂ ਸਾਡੇ ਨੌਜਵਾਨ ਮੁੰਡੇ ਕੋਈ ਕੇਸਰੀ ਨਿਸ਼ਾਨ ਸਾਹਿਬ ਲਾ ਕੇ ਮੋਟਰਸਾਈਕਲਾਂ ਤੇ, ਗੱਡੀਆਂ ਤੇ ਜਾਂਦੇ ਆ, ਉੱਥੇ ਉਹਨਾਂ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ, ਜਲੀਲ ਵੀ ਕੀਤਾ ਜਾਂਦਾ, ਗਾਲਾਂ ਵੀ ਕੱਢੀਆਂ ਜਾਂਦੀਆਂ, ਕੇਸਰੀ ਨਿਸ਼ਾਨ ਸਾਹਿਬ ਨੂੰ ਲਾਹਿਆ ਵੀ ਜਾਂਦਾ, ਮੋਟਰਸਾਈਕਲਾਂ ਤੋਂ ਪਾੜਿਆ ਵੀ ਜਾਂਦਾ, ਅੱਗਾਂ ਵੀ ਲਾਈਆਂ ਜਾਂਦੀਆਂ ਨੇ। ਸੋ ਇਹ ਜਿਹੜੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰ ਥਾਂ ਦੇ ਉੱਤੇ ਸਿੱਖਾਂ ਦੇ ਖਿਲਾਫ, ਖਾਸ ਤੌਰ ਦੇ ਉੱਤੇ ਬਿਆਨ ਆਉਣੇ, ਕੰਗਣਾ ਰਣੌਤ ਦਾ ਬਿਆਨ ਆਉਣਾ ਕਿ ਇੱਥੇ ਅੱਤਵਾਦ ਵੱਲ ਵੱਧ ਰਿਹਾ ਪੰਜਾਬ, ਅੱਤਵਾਦ ਫੈਲ ਰਿਹਾ ਪੰਜਾਬ 'ਚ, ਹਿਮਾਚਲ ਦੇ ਵਿੱਚ ਇਹ ਘਟਨਾ ਦਾ ਵਾਪਰ ਜਾਣਾ, ਸਮੇਂ-ਸਮੇਂ ਤੇ ਹੋਰ ਬਹੁਤ ਤਰ੍ਹਾਂ ਦੇ ਆਗੂਆਂ ਦੇ ਸਿੱਖਾਂ ਦੇ ਖਿਲਾਫ ਜ਼ਹਿਰ ਭਰੇ ਬਿਆਨ ਆਉਣੇ, ਇਹ ਜਿਹੜੀ ਹਕੂਮਤ ਆ ਸਿੱਖਾਂ ਦਾ ਸ਼ਿਕਾਰ ਖੇਡਣ ਲਈ ਫਿਰ ਉਹੀ ਜਿਹੜੀ ਰਣਨੀਤੀ ਉਹ ਤਿਆਰ ਕਰ ਰਹੀ ਆ। ਸਿੱਖੋ, ਤੁਹਾਨੂੰ ਵੀ ਸੁਚੇਤ ਹੋਣ ਦੀ ਲੋੜ ਆ। ਅਗਲੀ ਮੈਂ ਬੇਨਤੀ ਕਰਦਾ, ਇਹ ਚੇਤਾਵਨੀ ਸਮਝ ਲਓ, ਬੇਨਤੀ ਸਮਝ ਲਓ। ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਹਿਮਾਚਲ ਦੀ ਹੋਵੇ ਜਾਂ ਪੰਜਾਬ ਦੀ ਹੋਵੇ, ਇਹਦਾ ਹੱਲ ਨਹੀਂ ਕਰਦੀ, ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੀਆਂ ਵੀ ਹਿਮਾਚਲ ਦੇ ਬੰਦਿਆਂ ਦੀਆਂ ਇੱਥੇ ਕਲੋਨੀਆਂ ਬਣੀਆਂ ਹੋਈਆਂ ਨੇ, ਖਰੜ ਦੇ ਵਿੱਚ, ਮੋਹਾਲੀ ਦੇ ਵਿੱਚ, ਜੀਰਕਪੁਰ ਦੇ ਵਿੱਚ, ਅਸੀਂ ਉਹਨਾਂ ਦਾ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰਾਂਗੇ, ਘਿਰਾਓ ਕਰਾਂਗੇ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ, ਕਈ ਸੱਜਣਾਂ ਦੇ, ਬੇਲੀਆਂ ਦੇ, ਨੌਜਵਾਨਾਂ ਦੇ ਫੋਨ ਆਏ ਕਿ ਬਾਈ ਸਾਨੂੰ ਜੋ ਹਿਮਾਚਲ 'ਚ ਹੋ ਰਿਹਾ, ਲਗਾਤਾਰ ਧੱਕਾ ਹੋ ਰਿਹਾ ਸਾਡੇ ਨਾਲ, ਲਗਾਤਾਰ ਸਾਡੇ ਮੁੰਡਿਆਂ ਨੂੰ ਕੁੱਟਿਆ ਜਾ ਰਿਹਾ, ਜ਼ਲੀਲ ਕੀਤਾ ਜਾ ਰਿਹਾ, ਇਹਦੇ ਬਾਰੇ ਕੀ ਕਰਨਾ ਚਾਹੀਦਾ? ਤਾਂ ਮੈਂ ਉਹਨਾਂ ਨੂੰ ਅੱਜ ਨੌਜਵਾਨਾਂ ਨੂੰ ਫੋਨ ਦੇ ਉੱਤੇ ਵੀ ਇਹ ਅਪੀਲ ਕੀਤੀ ਹੈ ਕਿ ਅਸੀਂ ਸਬਰ ਤੋਂ ਕੰਮ ਲੈਣਾ, ਜਾਬਤੇ ਤੋਂ ਕੰਮ ਲੈਣਾ, ਕੋਈ ਭੜਕਾਹਟ ਵਾਲੀ ਕਾਰਵਾਈ ਨਹੀਂ ਕਰਨੀ। ਹਾਂ, ਆਪਾਂ ਨੂੰ ਪਤਾ ਹੈ ਖਰੜ, ਮੋਹਾਲੀ, ਜੀਰਕਪੁਰ ਦੇ ਵਿੱਚ ਕਈ ਕਲੋਨੀਆਂ ਐਸੀਆਂ ਹੈਗੀਆਂ ਨੇ ਜਿਨ੍ਹਾਂ ਕਲੋਨੀਆਂ ਦੇ ਵਿੱਚ ਇਹ ਲਿਖ ਕੇ ਲਾਇਆ ਹੋਇਆ ਕਿ ਇੱਥੇ ਸਿਰਫ ਤੇ ਸਿਰਫ ਹਿਮਾਚਲ ਦੇ ਬੰਦੇ ਹੀ, ਹਿਮਾਚਲੀ ਹੀ ਇੱਥੇ ਘਰ ਆਪਣਾ ਲੈ ਸਕਦੇ ਆ। ਖਰੜ ਦੇ ਵਿੱਚ ਤਾਂ ਇੱਕ ਕਲੋਨੀ ਪੂਰੀ ਹਿਮਾਚਲੀਆਂ ਦੀ ਹੈ, ਦੋ ਤਿੰਨ ਘਰ ਪੰਜਾਬੀਆਂ ਦੇ ਸੀਗੇ, ਉਹ ਵੀ ਉੱਥੋਂ ਆਪਣੇ ਘਰ-ਬਾਰ ਵੇਚ ਕੇ ਤੁਰ ਗਏ। ਪਤਾ ਲੱਗਿਆ ਵੀ ਚਾਰ ਚੁਫੇਰੇ ਹਿਮਾਚਲ ਦੇ ਲੋਕਾਂ ਨੇ ਆ ਕੇ ਕਬਜ਼ਾ ਕਰ ਲਿਆ। ਮੈਂ ਬਹੁਤ ਵਾਰੀ ਬੋਲੀ ਹੈ ਇਹ ਗੱਲ, ਇਹ ਪੰਜਾਬ ਦੇ ਇਹਨਾਂ ਧੋਖੇਬਾਜ਼ ਗਦਾਰਾਂ ਦੇ ਕਰਕੇ, ਇਹਨਾਂ ਲੀਡਰਾਂ ਕਰਕੇ ਪਿਛਲੇ 8-10 ਸਾਲਾਂ ਦੇ ਵਿੱਚ ਘੱਟੋ ਘੱਟ 65-70 ਹਜ਼ਾਰ ਬੰਦਾ ਕਰੀਬ ਕਰੀਬ ਹਿਮਾਚਲ ਦਾ ਪੰਜਾਬ ਦੇ ਵਿੱਚ ਆ ਕੇ ਸਰਕਾਰੀ ਨੌਕਰੀਆਂ ਲੈ ਚੁੱਕਿਆ। ਤੇ ਸਾਡਾ ਇਹਨਾਂ 10 ਸਾਲਾਂ ਦੇ ਵਿੱਚ 10 ਬੰਦੇ ਮੈਨੂੰ ਲੱਗੇ ਦਿਖਾ ਦਿਓ ਵੀ 10 ਸਾਲਾਂ ਦੇ ਵਿੱਚ ਪੰਜਾਬ ਦੇ ਬੰਦੇ ਹਿਮਾਚਲ ਦੇ ਵਿੱਚ ਸਰਕਾਰੀ ਨੌਕਰੀ ਤੇ ਲੱਗੇ ਹੋਣ। ਤੇ ਮੈਂ ਤੁਹਾਨੂੰ ਅੰਕੜੇ ਦੇ ਸਕਦਾ, ਰਿਕਾਰਡ ਦੇ ਸਕਦਾ ਕਿ ਪਿਛਲੇ 10-12 ਸਾਲਾਂ ਦੇ ਵਿੱਚ 65-70 ਹਜ਼ਾਰ ਦੇ ਕਰੀਬ ਬੰਦੇ ਜਿਹੜੇ ਹਿਮਾਚਲ ਦੇ ਸਰਕਾਰੀ ਨੌਕਰੀ ਪੰਜਾਬ 'ਚ ਆ ਕੇ ਲੈ ਚੁੱਕੇ ਆ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਭਰਾਵਾਂ ਨੂੰ, ਉਹਨਾਂ ਹਿਮਾਚਲੀ ਭੈਣਾਂ ਨੂੰ ਅਸੀਂ ਉੱਥੇ ਇਹ ਪੁੱਛਣਾ ਚਾਹਾਂਗੇ, ਉਹਨਾਂ ਦੀ ਖਾਤਰ ਲੰਗਰ ਵੀ ਲਾਵਾਂਗੇ, ਚਾਹ ਪਾਣੀ ਵੀ ਪਿਆਵਾਂਗੇ, ਪਰ ਉਹਨਾਂ ਨੂੰ ਇਹ ਪੁੱਛਾਂਗੇ ਵੀ ਸਾਡਾ ਇਹ ਦੱਸੋ ਵੀ ਜਿਹੜੇ ਸਾਡੇ ਬੰਦੇ ਇੱਥੋਂ ਹਿਮਾਚਲ ਦੇ ਵਿੱਚ ਘੁੰਮਣ ਫਿਰਨ ਲਈ ਜਾਂਦੇ ਆ, ਉਹਨਾਂ ਬੰਦਿਆਂ ਦੇ ਨਾਲ ਇਹ ਕਿਉਂ ਕੀਤਾ ਜਾਂਦਾ? ਕਦੇ ਤੁਹਾਨੂੰ ਹਿਮਾਚਲ ਦੇ ਕਿਸੇ ਬੰਦੇ ਨੂੰ, ਕਿਸੇ ਮੁੰਡੇ ਨੂੰ, ਕਿਸੇ ਕੁੜੀ ਨੂੰ ਪੰਜਾਬ ਦੇ ਵਿੱਚ ਕਿਸੇ ਪੰਜਾਬੀ ਬੰਦੇ ਵੱਲੋਂ ਕਦੇ ਕੁੱਟਿਆ ਮਾਰਿਆ ਗਿਆ ਹੋਵੇ, ਕਦੇ ਕਿਸੇ ਤਰੀਕੇ ਨਾਲ ਜਲੀਲ ਕੀਤਾ ਗਿਆ ਹੋਵੇ, ਕਦੇ ਤੰਗ ਪਰੇਸ਼ਾਨ ਕੀਤਾ ਗਿਆ ਹੋਵੇ ਤਾਂ ਦਿਖਾ ਦਿਓ। ਤੁਸੀਂ ਵੀ ਤਾਂ ਕਿੰਨੇ ਇੱਥੇ ਆ ਕੇ ਨੌਕਰੀਆਂ ਕਰਦੇ ਹੋ, ਕਿੰਨੇ ਚੰਡੀਗੜ੍ਹ 'ਚ ਤੁਸੀਂ ਲੱਗੇ ਹੋਏ ਹੋ, ਕਿੰਨੇ ਪੰਜਾਬ ਦੇ ਹਸਪਤਾਲਾਂ 'ਚ ਹਿਮਾਚਲ ਦੇ ਬੰਦੇ ਲੱਗੇ ਹੋਏ ਨੇ।